ਤੇ ਕਰੀਏ ਗੱਲਬਾਤ, ਕਈ ਦਿਨਾਂ ਬਾਅਦ ਅੱਜ ਹਾਜ਼ਰੀ ਲੱਗ ਰਹੀ ਆ। ਕੀ ਖਬਰਸਾਰ ਹੈ ਪੰਜਾਬ ਦੀ ਜੀ?
ਬਿਲਕੁਲ ਭੁਪਿੰਦਰ, ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕੁਝ ਵੀਡੀਓਜ਼ ਜਿਹੜੀਆਂ ਨੇ ਉਹ ਵਾਇਰਲ ਕੀਤੀਆਂ ਗਈਆਂ ਨੇ, ਇਹ ਕਹਿ ਕੇ ਕਿ ਉਹ CM ਭਗਵੰਤ ਮਾਨ ਦੀਆਂ ਵੀਡੀਓਜ਼ ਨੇ, ਜਿਸ ਨੇ ਇੱਕ ਨਵੀਂ ਚਰਚਾ ਛੇੜ ਦਿੱਤੀ ਹੈ ਪੰਜਾਬ ਦੇ ਵਿੱਚ। ਤੇ ਉਸ ਨੂੰ ਵਿਦਆਊਟ ਕਿਸੇ ਜਾਂਚ ਦੇ ਜਾਂ ਪਹਿਲੇ ਦੇਖਣ ਤੋਂ ਅਸੀਂ ਨਹੀਂ ਕਹਿ ਸਕਦੇ ਕਿ ਕੋਈ AI videos ਹੈ, ਕੋਈ ਓਰੀਜਨਲ ਵੀਡੀਓਜ਼ ਨੇ, ਉਸ ਬਾਰੇ ਤਾਂ ਕਹਿਣਾ ਮੁਸ਼ਕਿਲ ਹੈ।
ਜੀ।
ਹਾਂ, FIRs ਜ਼ਰੂਰ ਹੋਈਆਂ ਨੇ ਜਿਨ੍ਹਾਂ ਨੇ ਸ਼ੇਅਰ ਕੀਤੀ ਹੈ ਵੀਡੀਓਜ਼ ਜਾਂ ਫਿਰ ਜਿਨ੍ਹਾਂ ਨੇ ਜਾਰੀ ਵੀ ਕੀਤੀ ਹੈਗੀ ਹੈ। ਜਗਮਨ ਸਮਰਾ ਨਾਂ ਦਾ ਇੱਕ ਸ਼ਖਸ ਹੈਗਾ ਏ ਜੋ ਫਗਵਾੜਾ ਦੇ ਨਾਲ ਸੰਬੰਧਿਤ ਦੱਸਿਆ ਜਾ ਰਿਹਾ, ਹਾਲਾਂਕਿ ਬਹੁਤ ਸਾਰੇ ਇਲਜ਼ਾਮ ਉਸ ਤੇ ਵੀ ਨੇ, ਤੇ ਉਹ ਕਹਿ ਰਿਹਾ ਕਿ ਓਰੀਜਨਲ ਵੀਡੀਓਜ਼ ਨੇ, ਕਦੋਂ ਦੀਆਂ ਨੇ ਕਦੋਂ ਦੀਆਂ ਨਹੀਂ ਇਹ ਤਾਂ ਨਹੀਂ ਕਹਿ ਸਕਦੇ, ਪਰ ਉਸ ਤੋਂ ਬਾਅਦ ਪੰਜਾਬ ਦੇ ਵਿੱਚ FIRs ਵੀ ਹੋਈਆਂ ਨੇ ਤੇ ਜਿਨ੍ਹਾਂ ਨੇ ਸ਼ੇਅਰ ਕੀਤੀ ਉਹਨਾਂ ਤੇ ਵੀ FIRs ਹੋਈਆਂ ਨੇ। ਤਾਂ ਇੱਕ ਸ਼ਖਸ ਜਿਹੜਾ CM ਮਾਨ ਵਾਂਗ ਨਜ਼ਰ ਆ ਰਿਹਾ, ਜਦੋਂ CM ਮਾਨ CM ਨਹੀਂ ਸੀਗੇ, 2012-13 ਜਿਸ ਤਰ੍ਹਾਂ ਦੀ CM ਮਾਨ ਦੀ ਉਸ ਵੇਲੇ ਦਿੱਖ ਹੁੰਦੀ ਸੀ ਉਸ ਤਰ੍ਹਾਂ ਦੀ ਨਜ਼ਰ ਆਉਂਦੀ ਹੈ ਜੇਕਰ ਤੁਸੀਂ ਵੀਡੀਓਜ਼ ਨੂੰ ਦੇਖੋ। ਪਰ ਅਸੀਂ ਇਸ ਗੱਲ ਨੂੰ ਨਹੀਂ ਕਹਿ ਸਕਦੇ ਕਿ ਉਹ CM ਦੀਆਂ ਵੀਡੀਓਜ਼ ਨੇ ਜਿਹੜੇ ਇਸ ਵੇਲੇ ਮੁੱਖ ਮੰਤਰੀ ਨੇ ਪੰਜਾਬ ਦੇ, ਜਾਂ ਫਿਰ ਉਹ ਪੁਰਾਣੀਆਂ ਵੀਡੀਓਜ਼ ਨੇ, ਕਿਉਂਕਿ ਦਾਅਵਾ ਤਾਂ ਇਹ ਕੀਤਾ ਜਾ ਰਿਹਾ ਕਿ ਉਹ AI generated videos ਨੇ ਜਿਹੜੀਆਂ ਜਾਣਬੁੱਝ ਕੇ ਮੁੱਖ ਮੰਤਰੀ ਪੰਜਾਬ ਦੇ ਅਕਸ ਨੂੰ ਢਾਹ ਲਾਉਣ ਲਈ ਬਣਾਈਆਂ ਗਈਆਂ ਨੇ ਤੇ ਵਾਇਰਲ ਕੀਤੀਆਂ ਗਈਆਂ ਨੇ। ਪਰ ਜੋ ਜਗਮਨ ਸਮਰਾ ਹੈ ਉਹ ਕਹਿ ਰਿਹਾ ਕਿ ਜੇ ਕੋਈ ਇਹ ਪ੍ਰੂਫ ਕਰ ਦੇਵੇ ਕਿ ਇਹ ਜਾਅਲੀ ਨੇ, ਇਹ ਡਾਕਟਰੇਟ ਨੇ, ਇਹ AI ਨਾਲ ਬਣਾਈਆਂ ਹੋਈਆਂ ਨੇ, ਤਾਂ ਮੈਂ ਕਰੋੜ ਰੁਪਇਆ ਇਨਾਮ ਵੀ ਦੇਵਾਂਗਾ। ਹਾਲਾਂਕਿ ਉਸਨੇ ਇਹ ਵੀ ਦਾਅਵਾ ਕਰ ਦਿੱਤਾ ਕਿ ਉਹ ਅਰਵਿੰਦ ਕੇਜਰੀਵਾਲ ਦੀਆਂ ਵੀ ਵੀਡੀਓਜ਼ ਨੇ ਉਸ ਕੋਲੇ। ਤਾਂ ਹੁਣ ਇਹ ਕੀ ਵਾਕਈ ਅਕਸ ਨੂੰ ਢਾਹ ਲਾਉਣ ਦੀ ਕੋਸ਼ਿਸ਼ ਹੈ, AI ਦੇ ਨਾਲ ਬਣਾਈਆਂ ਹੋਈਆਂ ਨੇ, ਇਹ ਤਾਂ ਜਾਂਚ ਦਾ ਵਿਸ਼ਾ। ਤੇ ਇਹ ਫੋਰੈਂਸਿਕ ਦੇ ਵਿੱਚ ਹੀ ਜਾਂ ਜਿਹੜੇ ਇਸ ਦੇ ਮਾਹਿਰ ਨੇ ਉਹ ਵੀ ਇਹੀ ਗੱਲ ਦੱਸ ਸਕਦੇ ਨੇ, ਕਿਉਂਕਿ ਬਹੁਤ ਵਾਰ ਅਜਿਹਾ ਹੁੰਦਾ ਵੀ ਹੈ ਕਿ ਡੀਪ ਫੇਕ ਵੀਡੀਓਜ਼ ਬਣਾ ਲਈਆਂ ਜਾਂਦੀਆਂ ਨੇ ਕਿਸੇ ਸ਼ਖਸ ਦੀਆਂ। ਤਾਂ ਇਸ ਨੇ ਨਵੀਂ ਚਰਚਾ ਪੰਜਾਬ ਦੇ ਵਿੱਚ ਜ਼ਰੂਰ ਛੇੜ ਦਿੱਤੀ ਹੈ। ਤੇ ਦੀਵਾਲੀ ਵਾਲੇ ਦਿਨ ਵੀਡੀਓ ਦਾ ਵਾਇਰਲ ਹੋਣਾ ਪੰਜਾਬ ਦੇ ਵਿੱਚ, ਕਿਉਂਕਿ ਇੱਕ ਪਾਸੇ ਦੀਵਾਲੀ ਮਨਾਈ ਜਾ ਰਹੀ ਸੀਗੀ, ਇੱਕ ਪਾਸੇ ਇਹ ਵੀਡੀਓ ਆ ਗਈ, ਤਾਂ ਇਸ ਦੇ ਨਾਲ ਕਾਫੀ ਚਰਚਾ ਰਹੀ ਹੈਗੀ ਹੈ ਇੱਕ ਤਾਂ। ਦੂਜਾ ਭੁਪਿੰਦਰ, ਇੱਕ ਹੋਰ ਖਬਰ ਜਿਸ ਨੇ ਸਭ ਦਾ ਧਿਆਨ ਖਿੱਚਿਆ ਉਹ ਇਹ ਹੈ ਕਿ ਪੰਜਾਬ ਦੇ ਜਿਹੜੇ DGP rank ਦੇ ਅਧਿਕਾਰੀ ਨੇ ਮੁਹੰਮਦ ਮੁਸਤਫਾ ਤੇ ਪੰਜਾਬ ਦੀ ਕੈਬਨਿਟ ਮਿਨਿਸਟਰ ਰਹੀ ਰਜ਼ੀਆ ਸੁਲਤਾਨਾ ਉਹਨਾਂ ਦੇ ਬੇਟੇ ਅਕੀਲ ਅਖਤਰ ਦੀ ਮੌਤ ਹੋ ਗਈ ਪਿਛਲੇ ਦਿਨੀ।
ਜੀ,
ਤੇ ਪਹਿਲਾਂ ਤਾਂ ਇਹ ਗੱਲ ਸਾਹਮਣੇ ਆਈ ਪਰਿਵਾਰ ਦੇ ਵੱਲੋਂ ਕਿ ਦਵਾਈਆਂ ਦੇ ਜ਼ਿਆਦਾ ਸੇਵਨ ਨਾਲ ਜਾਂ ਓਵਰਡੋਜ਼ ਦੇ ਨਾਲ ਉਹ ਡੈਥ ਹੋਈ ਹੈ। ਬਾਅਦ ਦੇ ਵਿੱਚ ਉਸ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਉਹ ਕਾਫੀ ਇਤਰਾਜ਼ਯੋਗ ਇਲਜ਼ਾਮ ਜਿਹੜੇ ਨੇ ਆਪਣੇ ਪਿਤਾ ਤੇ ਮੁਹੰਮਦ ਮੁਸਤਫਾ ਤੇ ਲਾਉਂਦਾ ਹੈ ਕਿ ਮੁਹੰਮਦ ਮੁਸਤਫਾ ਦੇ ਉਸ ਦੀ ਪਤਨੀ ਨਾਲ, ਯਾਨੀ ਕਿ ਨੂੰਹ ਦੇ ਨਾਲ ਮੁਹੰਮਦ ਮੁਸਤਫਾ ਦੇ ਰਿਸ਼ਤੇ ਵਿੱਚ ਲੱਗਦੀ ਗਲਤ ਸੰਬੰਧ ਸੀਗੇ। ਤਾਂ ਹੁਣ ਉਹ ਵੀਡੀਓ ਵਾਇਰਲ ਹੋਈ, ਉਸ ਤੋਂ ਬਾਅਦ ਇੱਕ ਸ਼ਖਸ ਸਾਹਮਣੇ ਆਇਆ ਸ਼ਮਸੁਦੀਨ, ਤੇ ਉਸ ਨੇ ਸ਼ਿਕਾਇਤ ਕੀਤੀ, ਜਿਸ ਤੋਂ ਬਾਅਦ ਪੰਚਕੂਲਾ ਦੇ ਵਿੱਚ FIR ਹੋਈ ਹੈ ਸਾਬਕਾ DGP Muhammad Mustafa ਅਤੇ ਰਜ਼ੀਆ ਸੁਲਤਾਨਾ ਦੇ ਖਿਲਾਫ, ਉਸ ਦੀ ਬੇਟੀ ਦੇ ਖਿਲਾਫ, ਉਸ ਦੀ ਨੂੰਹ ਦੇ ਖਿਲਾਫ। ਤਾਂ ਹੁਣ ਇੱਕ ਪਾਸੇ ਜਿਹੜਾ ਸ਼ਮਸੁਦੀਨ ਹੈ ਉਹ ਕਹਿ ਰਿਹਾ ਹੈ ਕਿ ਪਰਿਵਾਰ ਤੇ ਜਿਹੜੇ ਇਲਜ਼ਾਮ ਲੱਗੇ ਨੇ, ਦੂਜੇ ਪਾਸੇ DGP ਰਹੇ ਮੁਹੰਮਦ ਮੁਸਤਫਾ ਸਫਾਈ ਦੇ ਰਹੇ ਨੇ। ਦੇਖੋ, ਮਲੇਰਕੋਟਲਾ ਦੇ ਨਾਲ ਸੰਬੰਧ ਰੱਖਦੇ ਨੇ, ਹਾਲਾਂਕਿ ਪਿਛੋਕੜ ਉਹਨਾਂ ਦਾ ਸਹਾਰਨਪੁਰ ਦਾ ਏ। ਕੈਬਨਿਟ ਮਿਨਿਸਟਰ ਰਜ਼ੀਆ ਸੁਲਤਾਨਾ ਦੋ ਵਾਰ ਰਹਿ ਚੁੱਕੇ ਨੇ, ਚੰਗੀ ਪੈਂਠ ਸਰਕਾਰ ਦੇ ਵਿੱਚ ਵੀ ਰਹੀ ਹੈ। ਤੇ ਪੰਜਾਬ ਦੇ ਵਿੱਚ ਜੇਕਰ ਕੋਈ DGP level ਦਾ ਅਧਿਕਾਰੀ ਹੋਵੇ, ਕਿਸੇ ਵੇਲੇ ਕੈਪਟਨ ਅਮਰਿੰਦਰ ਸਿੰਘ ਦੇ ਬਹੁਤ ਨਜ਼ਦੀਕੀਆਂ ਦੇ ਵਿੱਚੋਂ ਜਾਣੇ ਜਾਂਦੇ ਸੀਗੇ। ਬਾਅਦ ਦੇ ਵਿੱਚ ਜਦੋਂ ਦਿਨਕਰ ਗੁਪਤਾ ਨੂੰ DGP Punjab ਦਾ ਬਣਾ ਦਿੱਤਾ ਤਾਂ ਕੈਪਟਨ ਦੇ ਨਾਲ ਉਹਨਾਂ ਦੀ ਵਿਗੜ ਗਈ ਸੀਗੀ ਤੇ ਉਹ ਸੁਪਰੀਮ ਕੋਰਟ ਤੱਕ ਗਏ ਕਿ ਸੀਨੀਅਰਟੀ ਮੇਰੀ ਬਣਦੀ ਸੀਗੀ, ਉਹਨਾਂ ਦੇ ਤਾਲੁਕਾਤ ਚੰਗੇ ਨਹੀਂ ਰਹੇ ਕੈਪਟਨ ਅਮਰਿੰਦਰ ਸਿੰਘ ਦੇ ਨਾਲ। ਪਰ ਹੁਣ ਇਹ ਬਹੁਤ ਬਦਕਿਸਮਤੀ ਹੈ ਕਿ ਇੱਕ ਬੇਟਾ ਆਪਣੇ ਪਿਤਾ ਤੇ ਅਜਿਹੇ ਇਲਜ਼ਾਮ ਲਾ ਰਿਹਾ, ਕਿੰਨੇ ਉਹ ਇਲਜ਼ਾਮ ਸੱਚੇ ਨੇ, ਕਿੰਨੇ ਝੂਠੇ ਨੇ, ਕਿਉਂਕਿ ਇੱਕ ਹੋਰ ਵੀਡੀਓ ਵੀ ਸਾਹਮਣੇ ਆਈ ਹੈ ਜੋ ਹੁਣ ਪਰਿਵਾਰ ਦੇ ਵੱਲੋਂ ਜਾਰੀ ਕੀਤੀ ਗਈ ਹੈ। ਪਰ ਇਹ ਤਰਾਸਦੀ ਜ਼ਰੂਰ ਹੈ ਕਿ ਜਿਹੜੇ ਮੁਹੰਮਦ ਮੁਸਤਫਾ ਨੇ ਉਹ ਇਹ ਮੰਨਦੇ ਨੇ ਕਿ ਮੇਰਾ ਬੇਟਾ ਕਰੀਬ 18-20 ਸਾਲਾਂ ਤੋਂ ਨਸ਼ੇ ਦਾ ਆਦੀ ਹੋ ਗਿਆ ਸੀ ਤੇ ਉਹ ਸਾਨੂੰ ਬਹੁਤ ਵਾਰ ਰੀਹੈਬ ਸੈਂਟਰਸ ਦੇ ਵਿੱਚ ਵੀ ਭਰਤੀ ਕਰਵਾਉਣਾ ਪਿਆ। ਬਾਅਦ ਦੇ ਵਿੱਚ ਉਹਨੂੰ ਜਿਹੜਾ ਉਹ ਸਾਈਕੈਟ੍ਰਿਸਟ ਕੋਲ ਵੀ ਸਾਨੂੰ ਦਿਖਾਉਣਾ ਪਿਆ। ਉਹਨਾਂ ਦਾ ਕਹਿਣਾ ਇਹ ਹੈ ਕਿ ਉਹ ਮਾਨਸਿਕ ਤੌਰ ਤੇ ਬਿਮਾਰ ਹੋ ਗਿਆ ਸੀ। ਜਿਹੜੇ ਇਹ ਐਲੀਗੇਸ਼ਨ ਨੇ ਇਹ ਬਿਲਕੁਲ ਵੀ ਸਹੀ ਨਹੀਂ ਹੈਗੇ, ਗਲਤ ਨੇ, ਝੂਠੇ ਨੇ, ਕਿਉਂਕਿ ਉਹ ਬਿਮਾਰ ਸੀਗਾ, ਅਸੀਂ ਉਹਦਾ ਇਲਾਜ ਕਰਵਾ ਰਹੇ ਸੀਗੇ ਤੇ ਇਸ ਕਰਕੇ ਉਸ ਦੇ ਵੱਲੋਂ ਇਹ ਵੀਡੀਓ ਜਿਹੜੀ ਅਜਿਹੀ ਲਾਈਵ ਪਾਈ ਗਈ ਹੈ। ਤੇ ਦੂਜੀ ਵੀਡੀਓ ਦੇ ਵਿੱਚ ਉਹ ਕਹਿ ਵੀ ਰਿਹਾ ਹੈ ਕਿ ਮੇਰੇ ਤੋਂ ਗਲਤੀ ਦੇ ਨਾਲ ਜਿਹੜੀ ਉਹ ਕਹਿ ਹੋ ਗਿਆ। ਹੁਣ ਇਸ ਦੇ ਵਿੱਚ ਭੁਪਿੰਦਰ ਜੀ ਇੱਕ ਸਿੱਟ ਦਾ ਗਠਨ ਕਰ ਦਿੱਤਾ ਗਿਆ ਹੈ ਜਿਹੜੀ ਇਸ ਪੂਰੇ ਮਾਮਲੇ ਦੀ ਜਾਂਚ ਕਰੇਗੀ। ਪਰ ਇਹ ਬਹੁਤ ਨਮੋਸ਼ੀ ਵਾਲੀ ਤੇ ਪਰਿਵਾਰ ਦਾ ਇਕਲੌਤਾ ਬੇਟਾ ਸੀਗਾ। ਤੁਸੀਂ ਸਮਝ ਸਕਦੇ ਹੋ ਕਿ ਇੱਕ ਪਰਿਵਾਰ ਦੇ ਵਿੱਚੋਂ ਜੇਕਰ ਇੱਕ ਇਕਲੌਤਾ ਬੱਚੇ ਦੀ ਜਾਨ ਚਲੇ ਜਾਵੇ, ਉਹ ਵੀ ਨਸ਼ੇ ਦੇ ਆਦੀ ਓਵਰਡੋਜ਼ ਦੇ ਨਾਲ। ਦੇਖੋ, ਪੁਲਿਸ ਜਿਹੜੀ ਆ ਉਹ ਬਹੁਤ ਵੱਡੇ ਦਾਅਵੇ ਕਰਦੀ ਹੈ ਕਿ ਅਸੀਂ ਨਸ਼ੇ ਖਤਮ ਕਰ ਰਹੇ ਹਾਂ ਪੰਜਾਬ ਦੇ ਵਿੱਚੋਂ, ਤੇ ਪੰਜਾਬ ਦੇ ਵਿੱਚ ਜੇਕਰ ਇੱਕ ਵੱਡੇ ਪੁਲਿਸ ਅਫਸਰ ਆਪਣੇ ਬੱਚੇ ਨੂੰ ਨਸ਼ੇ ਤੋਂ ਨਹੀਂ ਬਚਾ ਸਕਿਆ, ਡਰੱਗ ਤੋਂ ਨਹੀਂ ਬਚਾ ਸਕਿਆ, ਤੇ ਦੂਜਾ ਫਿਰ ਉਸ ਦਾ ਬੱਚਾ ਆਪਣੇ ਪਿਤਾ ਤੇ ਇਲਜ਼ਾਮ ਕਿ ਉਸ ਦੀ ਪਤਨੀ ਦੇ ਨਾਲ ਅਜਿਹੇ ਸੰਬੰਧ, ਇਹ ਬਹੁਤ ਚਿੰਤਾਜਨਕ ਵੀ ਹੈ, ਨਮੋਸ਼ੀ ਭਰਿਆ ਵੀ ਹੈ। ਤੇ ਜਿਹੜਾ ਮੁਹੰਮਦ ਮੁਸਤਫਾ ਤੇ ਹੁਣ ਉਂਗਲਾਂ ਵੀ ਉੱਠ ਰਹੀਆਂ ਨੇ ਕਿ ਉਹਨਾਂ ਦਾ ਅਕਸ ਕਿਸ ਤਰ੍ਹਾਂ ਦਾ ਸੀ, ਖਾੜਕੂਵਾਦ ਦੇ ਦੌਰਾਨ ਉਹ ਕਿਵੇਂ ਪੇਸ਼ ਆਉਂਦੇ ਸੀ, ਇਹ ਬਹੁਤ ਚੀਜ਼ਾਂ ਨੇ। ਪਰ ਫਿਲਹਾਲ ਬਹੁਤ ਮੰਦਭਾਗਾ ਹੈ ਕਿ ਉਹਨਾਂ ਦੇ ਬੱਚੇ ਦੀ ਮੌਤ ਹੋਈ ਹੈ ਤੇ ਉਹਨੇ ਪਿਤਾ ਤੇ ਅਜਿਹੇ ਇਲਜ਼ਾਮ ਜਿਹੜੇ ਨੇ ਲਾਏ ਹੈਗੇ ਨੇ ਭੁਪਿੰਦਰ।
ਜੀ, ਲੇਖੇ ਕਹਿੰਦੇ ਕਰਮਾਂ ਦੇ ਇੱਥੇ ਦੇਣੇ ਪੈਣੇ ਨੇ, ਤੇ ਜੇ ਇਲਜ਼ਾਮ ਲੱਗੇ ਨੇ ਮੁਹੰਮਦ ਮੁਸਤਫਾ ਦੇ ਉੱਤੇ ਉਸ ਖਾੜਕੂਵਾਦ ਦੇ ਦੌਰਾਨ ਬੜਾ ਕੁਝ ਹੋਇਆ, ਬਹੁਤ ਬਹੁਤ ਲੋਕਾਂ ਦੇ ਕੋਲ ਖੁੱਲ੍ਹਾ ਚੱਠਾ ਉਹਨਾਂ ਦਾ ਪਿਆ ਹੋਊਗਾ, ਲੇਖੇ ਇੱਥੇ ਹੀ ਦੇਣੇ ਪੈਣੇ ਨੇ ਜੀ। ਜੀ।
ਬਿਲਕੁਲ, ਇਹ ਤਾਂ ਸਭ ਦੇ ਸਾਹਮਣੇ ਆ। ਹੁਣ ਚਾਹੇ ਦੇਖੋ ਕਾਨੂੰਨ ਆਪਣਾ ਕੰਮ ਕਰ ਰਿਹਾ ਹੈ, ਕਾਨੂੰਨ ਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ, ਸਬੂਤ ਆਉਂਦੇ ਨੇ, ਪਰ ਦੂਜੇ ਪਾਸੇ ਪੰਜਾਬ ਦੇ ਵਿੱਚ ਹੁਣ ਪਿਛਲੇ ਸਮੇਂ ਦੇ ਵਿੱਚ DIG ਜਿਹੜੇ ਹਰਚਰਨ ਭੁੱਲਰ, ਉਹ ਵੀ ਹੁਣ ਜੇਲ੍ਹ ਦੇ ਵਿੱਚ ਬੰਦ ਨੇ ਤੇ 7.5 ਕਰੋੜ ਰੁਪਇਆ ਕੈਸ਼, 2.5 ਕਿਲੋ ਸੋਨਾ, ਤੇ ਹੁਣ ਉਹਨਾਂ ਦੇ ਲੋਕਰ ਖੰਗਾਲੇ ਜਾ ਰਹੇ ਨੇ। ਹੁਣ ਚਰਚਾ ਇਹ ਵੀ ਚੱਲ ਰਹੀ ਹੈ ਕਿ ਜਦੋਂ ਪੁੱਛਗਿੱਛ ਹੋਏਗੀ CBI ਦੇ ਵੱਲੋਂ, ਦੇਖੋ ਇੱਕ ਗੱਲ ਤਾਂ ਸਾਫ਼ ਹੈ ਕਿ ਜੇ ਉਹ ਅਜਿਹਾ ਕਰਮ ਕਰ ਰਹੇ ਸੀਗੇ, ਭਾਵ ਕਿ ਰਿਸ਼ਵਤਖੋਰੀ ਕਰ ਰਹੇ ਸੀਗੇ, ਤਾਂ ਉਹ ਇਸ ਦੇ ਵਿੱਚ ਇਕੱਲੇ ਤਾਂ ਇਨਵੋਲਵ ਨਹੀਂ ਹੋ ਸਕਦੇ, ਕਿਉਂਕਿ ਹੋਰ ਜਿਹੜੇ ਤਿੰਨ ਜ਼ਿਲ੍ਹਿਆਂ ਦੇ ਉਹ ਇੱਕ ਤਰ੍ਹਾਂ ਨਾਲ ਜੇਕਰ ਪੰਜਾਬੀ ਭਾਸ਼ਾ 'ਚ ਕਹੋ ਤਾਂ ਤਿੰਨ ਜ਼ਿਲ੍ਹਿਆਂ ਦੇ ਮਾਲਕ ਨੇ। ਜਿਵੇਂ ਇੱਕ ਡਿਪਟੀ ਕਮਿਸ਼ਨਰ ਨੂੰ ਜ਼ਿਲ੍ਹੇ ਦਾ ਕਿਹਾ ਜਾਂਦਾ ਹੈ, ਫਿਰ ਇੱਕ SSP ਨੂੰ ਕਿਹਾ ਜਾਂਦਾ ਕਿ ਜ਼ਿਲ੍ਹੇ ਦੇ ਸਭ ਤੋਂ ਵੱਡੇ ਅਫਸਰ ਹੁੰਦੇ ਨੇ, ਉਸੇ ਤਰ੍ਹਾਂ ਫਿਰ DIG ਹੁੰਦਾ ਹੈ ਤਿੰਨ ਜ਼ਿਲ੍ਹਿਆਂ ਦਾ, DIG range, Ropar range ਸੀਗੇ, ਤੇ ਉਹ ਤਿੰਨ SSP ਇਹਨਾਂ ਨੂੰ ਜਵਾਬਦੇਹ ਸੀਗੇ। ਤਾਂ ਕੀ ਜਿਹੜੇ ਉਹ ਅਧਿਕਾਰੀ ਨੇ, ਕਿਹੜੇ-ਕਿਹੜੇ ਅਧਿਕਾਰੀਆਂ ਦੇ ਨਾਲ ਲੈਣ ਦੇਣ ਸੀਗਾ, ਕਿਵੇਂ ਇਹ ਚੱਲਦਾ ਸੀਗਾ, ਕਿ ਕੋਈ ਸਰਕਾਰ ਦੇ ਵਿੱਚ ਵੀ ਕੁਝ ਲੋਕ ਅਜਿਹੇ ਸੀਗੇ ਜਿਨ੍ਹਾਂ ਦੇ ਨਾਲ ਇਹ ਲੈਣ ਦੇਣ ਕਰਦੇ ਸੀ, ਕਿਉਂਕਿ ਬਹੁਤ ਸਾਰੇ ਸਵਾਲ ਨੇ। ਹਾਲਾਂਕਿ ਪੰਜਾਬ ਦੇ DGP ਗੌਰਵ ਯਾਦਵ ਨੂੰ ਇਸ ਸੰਬੰਧੀ ਸਵਾਲ ਹੋਇਆ ਕਿ ਜੀ ਤੁਸੀਂ ਕਹਿੰਦੇ ਹੋ ਕਿ ਸਾਡੀ ਵਿਜੀਲੈਂਸ ਬਹੁਤ ਐਕਟਿਵ ਹੈ, ਬਹੁਤ ਵੱਡੇ ਵੱਡੇ ਅਸੀਂ ਜਿਹੜੇ ਭ੍ਰਿਸ਼ਟਾਚਾਰ ਦੇ ਵਿੱਚ ਇਨਵੋਲਵ ਅਧਿਕਾਰੀ ਨੇ ਉਹਨਾਂ ਨੂੰ ਫੜਦੇ ਹਾਂ, ਤਾਂ ਤੁਹਾਨੂੰ ਪਤਾ ਨਹੀਂ ਲੱਗਿਆ ਕਿ ਕਰੋੜਾਂ ਰੁਪਏ ਦਾ ਲੈਣ ਦੇਣ ਇੱਕ DIG ਪੱਧਰ ਦਾ ਅਧਿਕਾਰੀ ਜਿਹੜਾ ਕਰ ਰਿਹਾ ਹੈ? ਉਹਨਾਂ ਨੂੰ ਇਸ ਸੰਬੰਧੀ ਭੁਪਿੰਦਰ ਬਹੁਤਾ ਕੋਈ ਜਵਾਬ ਨਹੀਂ ਆਇਆ। ਹਾਲਾਂਕਿ ਉਹਨਾਂ ਨੇ ਕਿਹਾ ਕਿ ਨਹੀਂ ਜੀ, ਸਾਡੀ ਜਿਹੜੀ ਵਿਜੀਲੈਂਸ ਆ ਉਹ ਸਕਸ਼ਮ ਹੈ, ਸਮਰੱਥ ਹੈ, ਅਸੀਂ ਕਾਰਵਾਈ ਕਰ ਵੀ ਰਹੇ ਹਾਂ, ਪਰ ਸਰਕਾਰ ਤੇ ਵੀ ਸਵਾਲ ਪੈਦਾ ਹੋਏ ਨੇ ਤੇ ਵਿਜੀਲੈਂਸ ਤੇ ਵੀ ਸਵਾਲ ਪੈਦਾ ਹੋਏ ਨੇ ਕਿ ਸਿਰਫ ਵਿਜੀਲੈਂਸ ਪੰਜਾਬ ਦੇ ਪਟਵਾਰੀਆਂ ਨੂੰ, ਪੰਜਾਬ ਦੇ ਜੇਈਆਂ ਨੂੰ, ਜਿਹੜੇ ਹੇਠਲੇ ਪੱਧਰ ਦੀ ਰਿਸ਼ਵਤ ਹੈ ਥੋੜ੍ਹੀ ਬਹੁਤੀ ਜਿਹਨੂੰ ਕਹਿ ਦਿੰਦੇ ਆ ਚੱਲਦੀ ਹੈ, ਚਲੋ ਉਹ ਵੀ ਮਾੜੀ ਗੱਲ ਹੈ, ਪਰ ਕੀ ਉਹਨਾਂ ਵਾਸਤੇ ਹੀ ਹੈ? ਜਦੋਂ ਵੱਡੇ ਕਿਸੇ ਮਗਰਮੱਛ ਦੀ ਗੱਲ ਆਉਂਦੀ ਹੈ ਤਾਂ ਫਿਰ ਹੁਣ ਤਾਂ ਮੁੱਖ ਮੰਤਰੀ ਪੰਜਾਬ ਨੇ ਵੀ ਨਹੀਂ ਕਿਹਾ ਕਿ ਅਸੀਂ ਬਹੁਤ ਵੱਡਾ ਮਗਰਮੱਛ ਫੜ ਲਿਆ, ਕਿਉਂਕਿ ਪਤਾ ਹੈ ਕਿ CBI ਨੇ ਫੜਿਆ ਹੈ। ਤਾਂ ਇਹ ਸਾਰੇ ਸਵਾਲ ਨੇ ਕਿ ਪਤਾ ਨਹੀਂ ਲੱਗਿਆ ਜਾਂ ਫਿਰ ਮਿਲੀ ਭੁਗਤ ਸੀਗੀ।
ਜੀ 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 ਜੀ। ਤੇ ਬੜਾ ਕੁਝ ਚੱਲੀ ਜਾ ਰਿਹਾ ਹੈ, ਕੀ ਨਹੀਂ ਕੀ ਉਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੂਗਾ। ਪਰ ਜੇ ਸਰਕਾਰਾਂ ਦੀ ਗੱਲਬਾਤ ਕਰੀਏ, ਕਿਸੇ ਦਾ ਅਕਸ ਨੂੰ ਢਾਹ ਲਾਉਣੀ ਜਾਂ ਉਹ ਬੰਦਾ ਉਹਨਾਂ ਨੇ ਚੁਣਨਾ ਜਿਹੜਾ ਉਹਨਾਂ ਨੂੰ ਪਤਾ ਹੁੰਦਾ, ਉਹਨਾਂ ਨਾਲ ਸੁਰ ਨਾਲ ਸੁਰ ਮਿਲਾ ਕੇ ਚੱਲੇ, ਫਿਰ ਉਹ ਤੋਂ ਬਾਅਦ ਉਸੇ ਬੰਦਿਆਂ ਦੀਆਂ ਕਿਰਦਾਰ ਕੁਸ਼ੀਆਂ ਕਰਨੀਆਂ ਹੁੰਦੀਆਂ ਨੇ। ਰਾਜਨੀਤੀ 'ਚ ਇਹ ਬੜਾ ਕੁਝ ਚੱਲ ਰਿਹਾ ਹੈਗਾ। ਤੇ ਇੱਕ ਜਾਂਦੇ ਜਾਂਦੇ ਇਹ ਦੱਸ ਦਿਓ, ਚਲੋ ਸਰਕਾਰਾਂ ਦਾ ਤਾਂ ਕਾਟੋ ਕਲੇਸ਼ ਰਿਹਾ, ਵਿਧਾਨ ਸਭਾ ਦੇ ਵਿੱਚ ਵੀ ਇਹ ਨਹੀਂ ਸੀਗਾ ਵੀ ਡਾਇਰੈਕਟ ਸਭ ਸਾਂਝੀ ਪਾਰਟੀ ਮੀਟਿੰਗ ਸੱਦ ਕੇ ਕਹਿੰਦੇ ਵੀ ਬਾਅਦ 'ਚ ਆਪਾਂ ਲੜ ਭਿੜ ਲਾਂਗੇ, ਪਹਿਲਾਂ ਆਪਾਂ ਆਪਣੇ ਪੰਜਾਬ ਦੀ, ਜਾਂ ਮੌਜੂਦਾ ਸਰਕਾਰ ਕਹਿੰਦੀ ਵੀ ਸਾਨੂੰ ਆਪਣੇ ਪੰਜਾਬ ਵਾਲਿਆਂ ਦੀ ਮਦਦ ਕਰ ਲੈਣ ਦਿਓ ਹੜ੍ਹ ਪੀੜਤਾਂ ਦੀ। ਤੇ ਪਰ ਉਹਦੇ ਵਿੱਚ ਪਤਾ ਹੀ ਆ ਹੁਣ ਵੀ ਵੀਡੀਓਜ਼ ਬਹੁਤ ਸਾਰੀਆਂ ਚੱਲੀ ਜਾਂਦੀਆਂ ਨੇ, ਰੇਤੇ ਨੂੰ ਚੱਕਣ ਦੇ ਲਈ ਲੋਕ ਲੱਗੇ ਹੋਏ ਨੇ ਸਾਰਾ ਕੁਝ। ਜੀ।
ਬਿਲਕੁਲ ਭੁਪਿੰਦਰ, ਉਹ ਤਾਂ ਕਹਿੰਦੇ ਹੁੰਦੇ ਆ ਕਿ ਜਿਸ ਤਨ ਲੱਗੇ ਸੋਈ ਤਨ ਜਾਣੇ ਵਾਲੀ ਗੱਲ ਹੈਗੀ ਆ ਕਿ ਉਹ ਤਾਂ ਜਿਹੜੇ ਵਿਚਾਰੇ ਪ੍ਰਭਾਵਿਤ ਲੋਕ ਨੇ, ਪੀੜਤ ਲੋਕ ਨੇ, ਉਹ ਤਾਂ ਉਹੀ ਜਾਣ ਸਕਦੇ ਨੇ, ਉਹ ਉਹਨਾਂ ਦੇ ਦੁੱਖ ਹੈਗਾ ਏ। ਕਿਉਂਕਿ ਜਦੋਂ ਤਾਂ ਬਾਰਿਸ਼ ਸੀਗੀ, ਮੀਂਹ ਸੀਗਾ, ਹੜ੍ਹ ਸੀਗੇ, ਉਦੋਂ ਤਾਂ ਚਲੋ ਬਹੁਤ ਸਾਰੀਆਂ NGOs ਵੀ ਗਈਆਂ, ਬਹੁਤ ਸਾਰੀਆਂ ਸਮਾਜ ਸੇਵੀ ਜਥੇਬੰਦੀਆਂ ਵੀ ਗਏ ਆ, ਚੰਗਾ ਏ, ਕੈਮਰੇ ਲੈ ਕੇ ਵੀ ਗਏ, ਮੋਬਾਈਲਾਂ ਦੇ ਵਿੱਚ ਵੀ ਗਏ, ਪੱਤਰਕਾਰ ਵੀ ਬਹੁਤ ਸਾਰੇ ਗਏ। ਪਰ ਹੁਣ ਜਿਹੜੀ ਉਹਨਾਂ ਤੇ ਭੀੜ ਪਈ ਆ, ਉਹਨਾਂ ਨੂੰ ਆਪ ਹੀ ਇਕੱਲੇ ਹੀ ਕੋਸ਼ਿਸ਼ ਕਰਨੀ ਪੈ ਰਹੀ ਹੈ। ਦੋ ਚਾਰ ਜੇ ਮੈਂ ਕਹਿ ਲਵਾਂ NGOs ਜਾਂ ਵੱਡੀਆਂ ਜਥੇਬੰਦੀਆਂ ਨੇ ਜਿਹੜੀਆਂ ਉੱਥੇ ਨੇ, ਬਾਕੀ ਕਿਸੇ ਦੀ ਕੋਈ ਖਬਰ ਨਹੀਂ ਆ ਰਹੀ ਹੈਗੀ ਕਿ ਉਹ ਮਦਦ ਕਰ ਰਹੀਆਂ ਨੇ। ਤਾਂ ਬਹੁਤ ਥੋੜੇ ਲੋਕ ਰਹਿ ਗਏ ਨੇ ਤੇ ਹੁਣ ਉਹ ਕੋਸ਼ਿਸ਼ ਕਰ ਰਹੇ ਨੇ ਕਣਕ ਦੀ ਬਿਜਾਈ ਕਿਵੇਂ ਹੋਣੀ ਹੈ, ਰੇਤਾ ਕਿਵੇਂ ਕੱਢਿਆ ਜਾਣਾ ਹੈ, ਬਹੁਤ ਸਾਰੀਆਂ ਮੁਸ਼ਕਿਲਾਂ ਨੇ ਉਹਨਾਂ ਦੇ ਅੱਗੇ। ਤੇ ਦੇਖਣਾ ਹੋਏਗਾ ਹੋਰ ਸਮੇਂ ਦੇ ਵਿੱਚ ਕਿ ਕਿੰਨਾ ਕੁਝ, ਕਿਉਂਕਿ ਲੋਕ ਤਾਂ ਉੱਥੇ ਚਲੇ ਗਏ ਨੇ। ਜਿਵੇਂ ਕਿਸੇ ਦੇ ਘਰ ਦੇ ਵਿੱਚ ਕੋਈ ਟ੍ਰੈਜਡੀ ਹੋ ਜਾਂਦੀ ਆ ਤਾਂ 2-4 ਦਿਨ ਲੋਕ ਦੁੱਖ ਵਿਅਕਤ ਕਰਨ ਆਉਂਦੇ ਨੇ, ਫਿਰ ਸੰਸਕਾਰ ਹੋ ਜਾਂਦਾ, ਫਿਰ ਭੋਗ ਪੈ ਜਾਂਦਾ, ਫਿਰ ਪਰਿਵਾਰ ਨੂੰ ਹੀ ਝੱਲਣਾ ਪੈਂਦਾ ਇਹ ਸਾਰਾ ਕੁਝ ਜਿਹੜਾ ਵਿਛੋੜਾ ਹੁੰਦਾ ਹੈ। ਉਹ ਉਸੇ ਤਰੀਕੇ ਦੇ ਨਾਲ ਇਹ ਚੀਜ਼ਾਂ ਨੇ ਕਿ ਕੁਝ ਦਿਨ ਤਾਂ ਲੋਕ ਆਉਂਦੇ ਨੇ, ਢਾਰਸ ਬਣਾਉਂਦੇ ਨੇ, ਪਰ ਜਿਹੜਾ ਯੋਧੇ ਆ ਹੁਣ ਉਹਨਾਂ ਨੂੰ ਹੀ ਬਣਨਾ ਪੈਣਾ, ਵਾਰੀਅਰ ਉਹਨਾਂ ਨੂੰ ਹੀ ਬਣਨਾ ਪੈਣਾ, ਉਹਨਾਂ ਨੇ ਹੀ ਇਸ ਦੇ ਨਾਲ ਲੜਨਾ, ਉਹਨਾਂ ਨੇ ਹੀ ਇਸ ਤੋਂ ਤਰਾਸਦੀ ਦੇ ਵਿੱਚੋਂ ਨਿਕਲਣਾ ਹੈਗਾ।
ਜੀ ਜੀ। ਸੋ ਬਹੁਤ ਬਹੁਤ ਧੰਨਵਾਦ ਜੀ। ਕੱਲ੍ਹ ਨੂੰ ਨਵੀਂ ਅਪਡੇਟ ਦੇ ਨਾਲ ਤੁਹਾਡੇ ਨਾਲ ਦੁਬਾਰਾ ਸਾਂਝ ਪਾਵਾਂਗੇ। ਬਹੁਤ ਬਹੁਤ।